ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜਿੱਦਾਂ ਪਰਮੇਸੋ ਦੀ ਸਜੋਰਨੋ ਬਾਰੇ, ਠੀਕ ਹੈ ਜੀ। ਅੱਜ ਮੈਂ ਆਪਣੀ ਸਜੋਰਨੋ ਲੈਣ ਆਇਆ ਸੀਗਾ ਕਸਤੂਰੇ ਦੀ ਬੈਰਗਮੋ ਦੇ ਵਿੱਚ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਪਿੱਛੇ ਕੈਮਰਾ ਘੁਮਾ ਕੇ ਤੇ ਦੱਸਦਾ ਤੁਹਾਨੂੰ ਮੈਂ ਕਿੰਨੇ ਟਾਈਮ ਦੀ ਮਿਲੀ ਹੈ। ਜਦੋਂ ਮੈਂ ਲੈ ਕੇ ਆ ਗਿਆ ਅੰਦਰ ਤੋਂ, ਠੀਕ ਹੈ ਜੀ, ਫਿਰ ਮੈਂ ਤੁਹਾਨੂੰ ਦੱਸਦਾ ਵੀ ਮੈਂ ਕਦੋਂ ਫਿੰਗਰ ਕਰਾਏ ਸੀਗੇ ਤੇ ਕਦੋਂ ਮੈਨੂੰ ਸਜੋਰਨੋ ਮਿਲੀ ਹੈ, ਕਿੰਨੇ ਟਾਈਮ ਬਾਅਦ ਫਿੰਗਰ ਮਿਲੇ, ਕਿੰਨੇ ਟਾਈਮ ਦੀ ਸਜੋਰਨੋ ਮਿਲੀ ਹੈ। ਵੀਡੀਓ 'ਚ ਬਣੇ ਰਹੋ, ਦੱਸਦਾ ਮੈਂ ਤੁਹਾਨੂੰ ਸਾਰੀ ਗੱਲਬਾਤ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਕਦੋਂ ਫਿੰਗਰ ਹੋਏ ਤੇ ਜਾਂ ਜਦੋਂ ਤੁਸੀਂ ਕਿੱਟ ਜਮ੍ਹਾਂ ਕਰਾਈ ਸੀਗੀ ਤੁਹਾਨੂੰ ਕਿੰਨੇ ਟਾਈਮ ਬਾਅਦ ਫਿੰਗਰਾਂ ਦੀ ਡੇਟ ਮਿਲ ਗਈ ਸੀਗੀ, ਠੀਕ ਹੈ ਜੀ। ਸਾਹਮਣੇ ਮੈਂ ਤੁਹਾਨੂੰ ਦਿਖਾ ਦਿੰਦਾ ਕਸਤੂਰਾ, ਦੇਖ ਲਓ ਕਸਤੂਰੇ ਦੀ ਬੈਰਗਮੋ ਇੱਧਰ, ਉਹ ਦੇਖ ਲਓ ਸਾਹਮਣੇ, ਠੀਕ ਹੈ ਜੀ। ਲੈ ਵੀ ਮਿੱਤਰੋ, ਸਜੋਰਨੋ ਮਿਲ ਗਈ ਆਪਾਂ ਨੂੰ, ਠੀਕ ਹੈ ਜੀ। ਸਜੋਰਨੋ ਮਿਲੀ ਆਪਾਂ ਨੂੰ ਚੌਵੀ ਦੋ ਦੋ ਹਜ਼ਾਰ ਅਠਾਈ ਤੱਕ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਚੌਵੀ ਦੋ ਦੋ ਹਜ਼ਾਰ ਅਠਾਈ ਤੱਕ। ਤੇ ਜੇ ਗੱਲ ਕਰੀਏ ਫਿੰਗਰਾਂ ਦੀ, ਠੀਕ ਹੈ ਜੀ, ਫਿੰਗਰ ਹੋਏ ਸੀਗੇ ਮੇਰੇ ਵੀਹ ਨਵੰਬਰ ਨੂੰ, ਹਾਂ ਵੀਹ ਨਵੰਬਰ ਨੂੰ, ਜਿਵੇਂ ਭੁੱਲਾਂ ਨਾ, ਵੀਹ ਨਵੰਬਰ ਨੂੰ ਹੋਏ ਸੀ ਮੇਰੇ ਫਿੰਗਰ। ਤੇ ਦੇਖ ਲਓ ਤੁਸੀਂ ਹੁਣ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਪੰਜ ਮਹੀਨੇ ਬਾਅਦ ਸੰਜੋਰਨੋ ਲੱਗੀ ਹੈ ਸਾਡੀ ਕਸਤੂਰੇ ਦੇ ਬੈਰਗਮੋ ਦੇ ਵਿੱਚ। ਪਹਿਲਾਂ ਬੈਰਗਮੋ ਦੇ ਵਿੱਚ ਇੱਦਾਂ ਨਹੀਂ ਸੀ, ਪਹਿਲਾਂ ਬੈਰਗਮੋ ਦੇ ਵਿੱਚ ਤੀਹ ਦਿਨ ਚਾਲੀ ਦਿਨ ਦੇ ਵਿੱਚ ਵੀ ਸੰਜੋਰਨੋ ਮਿਲ ਜਾਂਦੀ ਸੀ। ਹੁਣ ਤੁਸੀਂ ਦੇਖ ਲਓ, ਤੁਸੀਂ ਪੰਜ ਮਹੀਨੇ ਤੀਹ ਡੇਢ ਸੌ ਦਿਨ ਬਾਅਦ ਲੱਗੀ ਮੇਰੀ ਸੰਜੋਰਨੋ, ਠੀਕ ਹੈ ਜੀ। ਤੇ ਪੰਜ ਮਹੀਨੇ ਬਾਅਦ ਸੰਜੋਰਨੋ ਲੱਗੀ ਹੈ। ਜੇ ਮੈਂ ਕਿੱਟ ਦੀ ਗੱਲ ਕਰਾਂ, ਮੈਂ ਕਿੱਟ ਜਮ੍ਹਾਂ ਕਰਾਈ ਸੀਗੀ, ਇਹਦੇ 'ਤੇ ਲਿਖਿਆ ਹੋਇਆ ਇਹ ਆਏ ਨਹੀਂ, ਹਾਂ ਮੈਂ ਜਮ੍ਹਾਂ ਕਰਾਈ ਸੀ ਕਿੱਟ ਬਾਈ ਦਸੰਬਰ ਦੋ ਹਜ਼ਾਰ ਤੇਈ ਨੂੰ। ਬਾਈ ਦਸੰਬਰ ਦੋ ਹਜ਼ਾਰ ਤੇਈ ਨੂੰ ਮੈਂ ਕਿੱਟ ਜਮ੍ਹਾਂ ਕਰਾਈ ਸੀਗੀ ਪੋਸਤੇ ਦੇ ਵਿੱਚ, ਤੇ ਮੈਨੂੰ ਫਿੰਗਰਾਂ ਦੀ ਡੇਟ ਇੱਕ ਗਿਆਰਾਂ ਮਹੀਨੇ ਬਾਅਦ ਮਿਲੀ ਸੀ। ਮੰਨ ਲਓ ਵੀ ਨਵੰਬਰ ਦੇ ਵਿੱਚ, ਨਵੰਬਰ ਦੋ ਹਜ਼ਾਰ ਚੌਵੀ ਨੂੰ ਵੀਹ ਤਰੀਕ ਨੂੰ ਮੇਰੇ ਫਿੰਗਰ ਹੋਏ ਸੀ ਤੇ ਅੱਜ ਮੈਨੂੰ ਸੰਜੋਰਨੋ ਮਿਲੀ ਹੈ, ਠੀਕ ਹੈ ਜੀ। ਕਸਤੂਰਿਆਂ ਦੇ ਵਿੱਚ ਬਹੁਤ ਮਾੜਾ ਹਾਲ ਹੈ, ਕਿਤੇ ਕਿਤੇ ਵਧੀਆ ਸਰਵਿਸ ਵੀ ਇਹਨਾਂ ਦੀ ਹੈ ਨਾ ਜਿੱਥੇ, ਤੇ ਇੱਦਾਂ ਦੀ ਗੱਲ ਹੈ। ਬਾਕੀ ਕਮੈਂਟ ਕਰਕੇ ਦੱਸਿਓ ਤੁਹਾਡੇ ਜਿੱਦਾਂ ਕਸਤੂਰੇ ਦੇ ਵਿੱਚ ਜਾਂ ਤੁਹਾਨੂੰ ਕਿੰਨੇ ਟਾਈਮ ਬਾਅਦ ਸੰਜੋਰਨੋ ਮਿਲ ਗਈ ਸੀ ਤੇ ਤੁਹਾਡੇ ਫਿੰਗਰਾਂ ਡੇਟ ਕਿੰਨੇ ਟਾਈਮ ਬਾਅਦ ਆ ਗਈ ਸੀਗੀ, ਠੀਕ ਹੈ ਜੀ। ਹੋਰ ਇਨਫੋਰਮੇਸ਼ਨ ਲਈ ਬਣੇ ਰਹੋ ਸਾਡੇ ਨਾਲ, ਕੋਈ ਨਾ ਕੋਈ ਵੀਡੀਓ ਕੰਮ ਦੀ ਇਨਫੋਰਮੇਸ਼ਨ ਦੀ ਜਾਂ ਕੋਈ ਵੀ ਚੈਨਲ 'ਤੇ ਆਊਗੀ। ਤੇ ਮੈਂ ਕੋਸ਼ਿਸ਼ ਕਰਦਾ ਜੇ ਕੋਈ ਮੈਨੂੰ ਬੰਦਾ ਮਿਲ ਗਿਆ ਹੋਰ ਵੀ ਇੱਥੇ ਹੈ ਨਾ, ਬਹੁਤ ਬੰਦੇ ਨੇ ਜਿੱਦਾਂ ਇੰਡੀਅਨ ਪਾਕਿਸਤਾਨੀ, ਉਹਨਾਂ ਨੂੰ ਮੈਂ ਕੋਸ਼ਿਸ਼ ਕਰਦਾ ਜੇ ਕਿਸੇ ਨਾਲ ਗੱਲਬਾਤ ਹੋ ਸਕੀ ਮੈਂ ਉਹਨਾਂ ਦੀ ਵੀ ਵੀਡੀਓ ਵਿੱਚ ਅਟੈਚ ਕਰਦਾ, ਠੀਕ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।